ਸੁਰੇਸ਼ ਜੀ, ਕੀ ਹਾਲਾਤ ਨੇ ਹੁਣ ਫਿਲਹਾਲ ਜਿਹੜੀ ਇਹ ਬਿਲਡਿੰਗ ਪੁਤਲੀਘਰ ਚੌਂਕ 'ਚ? ਅਸੀਂ ਪਹਿਲਾਂ ਵੀ ਖਬਰ ਇਹਦੀ ਨਸ਼ਰ ਕੀਤੀ ਸੀ।
ਰਾਹੁਲ ਜੀ, ਮੈਂ ਉਦੋਂ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਇਸ ਸਿਲਸਿਲੇ ਵੀ ਉਹਦਾ ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਤੇ ਉੱਥੇ ਇੱਕ ਮਾਰਕੀਟ ਤਿਆਰ ਕੀਤੀ ਜਾ ਰਹੀ ਹੈ। ਉਹਦੇ ਜਿਹੜਾ ਉਦੋਂ ਵੀ ਤਾਂ ਇੰਟਰਵਿਊ ਕੀਤੀ, ਉਹਦੇ ਵਿੱਚ ਮਾਲਕ ਵੱਲੋਂ ਕਿਹਾ ਗਿਆ ਹੈ ਮੈਂ 25-30 ਲੱਖ ਖਰਚਿਆ। ਉਹ ਘਰ ਦੇ ਨਕਸ਼ੇ ਦਾ ਹੈ, ਉਹ ਮਾਰਕੀਟ ਦਾ ਨਹੀਂ ਹੈ। ਇਹ ਚੋਰ ਮੋਰੀਆਂ ਲੱਭ ਰਹੇ ਨੇ, ਲੇਕਿਨ ਸਾਡਾ ਵੇਖੋ ਜੋ ਅਧਿਕਾਰ ਹੈ, ਅਸੀਂ ਤੇ ਮਹਿਕਮੇ ਨੂੰ ਉਠਾ ਸਕਦੇ ਹਾਂ। ਜਾਰੀ ਹੋ ਚੁੱਕੀ।
ਮਤਲਬ ਕਮਿਸ਼ਨਰ ਸਾਹਿਬ ਨੇ ਆਪਣਾ ਫਰਜ਼ ਨਿਭਾਤਾ, ਜੋ ਉਹਨਾਂ ਦੀ ਡਿਊਟੀ ਸੀ।
ਹਾਂ।
ਹੁਣ ਇਹ ਲੇਟ ਲਤੀਫ ਕਰ ਰਿਹਾ।
ਕਿਹੜੀ ਗੱਲੋਂ ਕਰ ਰਹੇ, ਇਹ ਤੁਸੀਂ ਪੱਤਰਕਾਰ, ਤੁਸੀਂ ਜਵਾਬ ਲਿਆ ਸੀ, ਮੈਨੂੰ ਉਹਨਾਂ ਜਵਾਬ ਕੋਈ ਨਹੀਂ ਦਿੱਤਾ। ਇਹ ਅਸੂਲਾਂ ਨਾਲ ਜੋ ਬਣਦਾ ਹੈ, ਉਹ ਉਸ ਤਰ੍ਹਾਂ ਕੰਮ ਹੋਣਾ ਚਾਹੀਦਾ ਹੈ। ਇਹ ਤੇ ਨਗਰ ਨਿਗਮ ਦੇ ਨਲਾਇਕ ਅਧਿਕਾਰੀ ਹੈ ਜਿਹੜੇ ਨਹੀਂ ਆਪ ਵੇਖ ਕੇ ਗਲਤ ਕਰਨ ਦੇ, ਡਿਪਾਰਟਮੈਂਟ ਨਾਲ ਧੋਖਾ ਕਰਨ ਦੇ।
ਹਲਕਾ ਵੈਸਟ ਅੰਮ੍ਰਿਤਸਰ ਦਾ ਅਹਿਮ ਹਲਕਾ, ਜਿਹਦੀ ਨੁਮਾਇੰਦਗੀ ਕਰ ਰਹੇ ਨੇ ਡਾਕਟਰ ਜਸਬੀਰ ਸੰਧੂ। ਤਾਂ ਲਗਾਤਾਰ ਉਸਾਰੀਆਂ, ਨਜਾਇਜ਼ ਉਸਾਰੀਆਂ ਚਰਮ ਤੇ ਨੇ। ਉਸਾਰੀ ਹੁਣ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਪੁਤਲੀਘਰ ਚੌਂਕ ਦੇ ਬਿਲਕੁਲ ਨਜ਼ਦੀਕ। ਅਸੀਂ ਇਹ ਖਬਰ ਪਿਛਲੇ ਸਮੇਂ 'ਚ ਵੀ ਨਸ਼ਰ ਕੀਤੀ ਸੀ, ਤਾਂ ਉਦੋਂ ਕਿਹਾ ਗਿਆ ਸੀ ਕਿ ਨਕਸ਼ਾ ਪਾਸ ਹੈ, ਰਸੀਦਾਂ ਸਾਰੀਆਂ ਸਰਕਾਰੀ ਜਮ੍ਹਾਂ ਕਰਵਾ ਕੇ ਰਸੀਦਾਂ ਕਟਵਾਈਆਂ ਗਈਆਂ, ਖਜ਼ਾਨੇ 'ਚ ਪੈਸਾ ਜਮ੍ਹਾਂ ਕਰਵਾਇਆ ਗਿਆ। ਪਰ ਜਿਹੜਾ ਹੁਣ ਪਤਾ ਲੱਗਾ ਕਿ ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਇਸ ਨੂੰ ਵੱਖ-ਵੱਖ ਹਿੱਸਿਆਂ 'ਚ ਵੰਡ ਕੇ ਦੁਕਾਨਾਂ ਬਣਾਈਆਂ ਜਾ ਰਹੀਆਂ, ਤਾਂ ਇਹਨੂੰ ਹੋਰ ਅੱਗੇ ਵੀ ਐਕਸਪੈਂਡ ਕਰਕੇ ਇਸ ਦੀ ਬਹੁ ਮੰਜ਼ਿਲਾ ਇਮਾਰਤ ਦੇ ਰੂਪ ਵਿੱਚ ਇਸ ਨੂੰ ਅੱਗੇ ਵੇਚਣ ਦੀ ਕੋਸ਼ਿਸ਼ ਜਾਰੀ ਹੈ, ਕਿਉਂਕਿ ਕੰਮ ਦਾ ਜਿਹੜਾ ਖਾਤਮਾ ਥੋੜ੍ਹੇ ਹੀ ਸਮੇਂ 'ਚ ਹੋਣ ਜਾ ਰਿਹਾ। ਇਹ ਬਿਲਡਿੰਗ ਲਗਭਗ ਮੁਕੰਮਲ ਹੀ ਹੈ। ਤਾਂ ਜਾਣਾਂਗੇ ਕਿ ਹੁਣ ਕਿਸ ਸਟੇਜ ਤੇ ਇਹਦਾ MTP ਵਿਭਾਗ ਨਾਲ ਜਿਹੜਾ ਪੰਗਾ ਚੱਲ ਰਿਹਾ ਪਲਾਟ ਦਾ, ਜਿਹੜੀ ਇਹ ਬਿਲਡਿੰਗ ਦਾ। ਤਾਂ ਸੁਰੇਸ਼ ਜੀ, ਕੀ ਹਾਲਾਤ ਨੇ ਹੁਣ ਫਿਲਹਾਲ ਜਿਹੜੀ ਇਹ ਬਿਲਡਿੰਗ ਪੁਤਲੀਘਰ ਚੌਂਕ 'ਚ? ਅਸੀਂ ਪਹਿਲਾਂ ਵੀ ਖਬਰ ਇਹਦੀ ਨਸ਼ਰ ਕੀਤੀ ਸੀ।
ਰਾਹੁਲ ਜੀ, ਮੈਂ ਉਦੋਂ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਇਸ ਸਿਲਸਿਲੇ ਵੀ ਉਹਦਾ ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਤੇ ਉੱਥੇ ਇੱਕ ਮਾਰਕੀਟ ਤਿਆਰ ਕੀਤੀ ਜਾ ਰਹੀ ਹੈ। ਉਹਦੇ ਜਿਹੜਾ ਉਦੋਂ ਵੀ ਤਾਂ ਇੰਟਰਵਿਊ ਕੀਤੀ, ਉਹਦੇ ਵਿੱਚ ਮਾਲਕ ਵੱਲੋਂ ਕਿਹਾ ਗਿਆ ਹੈ ਮੈਂ 25-30 ਲੱਖ ਖਰਚਿਆ। ਉਹ ਘਰ ਦੇ ਨਕਸ਼ੇ ਦਾ ਹੈ, ਉਹ ਮਾਰਕੀਟ ਦਾ ਨਹੀਂ ਹੈ। ਮਾਰਕੀਟ ਦੇ ਅਸੂਲਾਂ ਨਾਲ ਉਹ ਰਲਦੀ ਨਹੀਂ ਗੱਲ। ਤੇ ਹੁਣ ਸਬੂਤ ਵੇਖਣਾ ਤੇ ਤੁਸੀਂ ਮੌਕੇ ਤੇ ਜਾ ਕੇ ਵੇਖੋ, ਮਾਰਕੀਟ ਬਣੀ ਪਈ ਹੈ ਔਰ ਉੱਥੇ ਬੋਰਡ ਵੀ ਲੱਗ ਗਿਆ ਵੀ ਸੇਲ ਵਾਸਤੇ, ਦੁਕਾਨਾਂ ਸੇਲ ਵਾਸਤੇ।
For sale.
ਠੀਕ ਹੈ। ਹੁਣ ਕੀ ਕੀਤਾ ਜਾਏ ਵੀ ਜਦੋਂ ਮੈਂ ਉਦੋਂ ਵੀ ਰੌਲਾ ਪਾਇਆ ਸੀ ਵੀ ਉਹਦੀ ਬੈਕ ਸਾਈਡ ਤੇ ਵੀ ਦੁਕਾਨਾਂ ਬਣੀਆਂ ਹੋਈਆਂ ਨੇ, ਉਹ ਉਹਨਾਂ ਨੇ ਕੰਧਾਂ ਵੈਸੇ ਇੱਟਾਂ ਲਾ ਕੇ ਖੜੀਆਂ ਬੰਦ ਕੀਤਾ ਹੈ, ਪਰਦਾ ਕੀਤਾ ਹੈ। ਹੁਣ ਉਹ ਮਗਰਲੀਆਂ ਦੁਕਾਨਾਂ ਕਮਰਸ਼ੀਅਲ ਪਾਸ ਹੋ ਹੀ ਨਹੀਂ ਸਕਦੀਆਂ, ਹੋ ਹੀ ਨਹੀਂ ਸਕਦੀਆਂ। ਉਹਦੇ ਵਿੱਚ ਜਿਹੜੀ ਗਲੀ ਪਈ ਹੋਈ, ਉਹ ਕਿਤੇ ਵੀ ਕੰਪਾਊਂਡੇਬਲ ਨਹੀਂ ਔਰ ਨਾ ਨਕਸ਼ੇ 'ਚ ਪਾਸ ਹੋ ਸਕਦੀ ਹੈ। ਇਹ ਚੋਰ ਮੋਰੀਆਂ ਲੱਭ ਰਹੇ ਨੇ, ਲੇਕਿਨ ਸਾਡਾ ਵੇਖੋ ਜੋ ਅਧਿਕਾਰ ਹੈ, ਅਸੀਂ ਤੇ ਮਹਿਕਮੇ ਨੂੰ ਉਠਾ ਸਕਦੇ ਹਾਂ। ਅਸੀਂ ਮਹਿਕਮੇ ਨੂੰ ਬਾਰ-ਬਾਰ ਇਹੋ ਕਹਿ ਰਹੇ ਹਾਂ ਵੀ ਗਲਤ ਕੰਮ ਹੈ, ਲੇਕਿਨ ਹੁਣ ਮੈਨੂੰ ਜੋ ਆਪਣੇ ਵਸੀਲਿਆਂ ਤੋਂ ਪਤਾ ਲੱਗਾ ਹੈ, ਕਮਿਸ਼ਨਰ ਨੇ ਉਸ ਮਾਰਕੀਟ ਨੂੰ ਢਾਉਣ ਦੇ ਆਰਡਰ ਕਰ ਦਿੱਤੇ ਹੋਏ ਨੇ, ਲੇਕਿਨ ਅਗਲੇ ਪਾਸੇ MTP, ATP ਤੇ ਇੰਸਪੈਕਟਰ ਉਹ ਕੋਈ ਕਾਰਵਾਈ ਨਹੀਂ ਕਰ ਰਹੇ।
ਕੋਈ ਨਹੀਂ ਕਰ ਰਹੇ। ਇਸ ਆਰਡਰਾਂ ਹੋਏ ਨੂੰ ਕੋਈ 20-25 ਦਿਨ ਹੋ ਗਿਆ।
ਕਿਹੜੇ MTP ਤੇ ATP ਇਸ ਇਲਾਕੇ?
ATP ਹੈਗੇ ਜੇ ਅੰਗਦ ਜੀ ਔਰ ਇੰਸਪੈਕਟਰ ਹੈਗੀ ਲੇਡੀ ਜੇ, ਉਹਦਾ ਨਾਂ ਪਰਮਜੀਤ ਹੈਗਾ, ਕੌਣ, ਮੈਂ ਸ਼ਾਇਦ ਮੈਨੂੰ ਯਾਦ ਨਹੀਂ। ਤੇ MTP Narendra Sharma ਜੀ ਨੇ, ਮੈਂ ਨਰਿੰਦਰ ਸ਼ਰਮਾ ਨਾਲ ਹੀ ਥੋੜ੍ਹੇ ਦਿਨ ਹੋਏ ਮੇਰੀ ਗੱਲ ਹੋਈ ਸੀ, ਉਹ ਵੇਖਦੇ ਆ, ਕਰਦੇ ਆ, ਮੈਂ ਕਿਹਾ ਇਸ ਤਰ੍ਹਾਂ ਕਰੀ ਜਾ ਰਿਹਾ।
ਆਰਡਰ ਪਹੁੰਚ ਚੁੱਕੇ ਨੇ ਅੰਗਦ ਜੀ।
ਮੈਂ ਕਿਹਾ ਸਮਝ ਲਓ ਕਿਸੇ ਦਬਾਅ ਹੇਠ ਆ, ਮੈਨੂੰ ਇਸ ਗੱਲ ਦਾ ਪਤਾ ਨਹੀਂ, ਲੇਕਿਨ ਕਮਿਸ਼ਨ ਵੱਲੋਂ ਉਹਨੂੰ ਢਾਉਣ ਦੇ ਆਰਡਰ ਜਾਰੀ ਹੋ ਚੁੱਕੇ।
ਕਮਿਸ਼ਨਰ ਸਾਹਿਬ ਨੇ ਆਪਣਾ ਫਰਜ਼ ਨਿਭਾ ਤਾ, ਜੋ ਉਹਨਾਂ ਦੀ ਡਿਊਟੀ ਸੀ।
ਹਾਂ, ਹਾਂ।
ਹੁਣ ਇਹ ਲੇਟ ਲਤੀਫ ਕਰ ਰਿਹਾ।
ਲਤੀਫ ਕਿਹੜੀ ਗੱਲੋਂ ਕਰ ਰਹੇ, ਇਹ ਤੁਸੀਂ ਪੱਤਰਕਾਰ, ਤੁਸੀਂ ਜਵਾਬ ਲੈ ਸਕਦੇ, ਮੈਨੂੰ ਉਹਨਾਂ ਜਵਾਬ ਕੋਈ ਨਹੀਂ ਦਿੱਤਾ।
ਕਦੇ ਉੱਥੋਂ ਦਾ ਕੌਂਸਲਰ ਦਾ ਤਾਂ ਨਹੀਂ ਇਹਨਾਂ ਨੂੰ ਖੌਫ?
ਹੋ ਸਕਦਾ, ਇਹ ਵੀ ਹੋ ਸਕਦਾ ਹੈ, ਸਾਬਕਾ ਕੌਂਸਲਰ ਰਹੇ ਨੇ, ਲੇਕਿਨ ਜਗ੍ਹਾ ਉਹਨਾਂ ਦੀ ਨਹੀਂ। ਮੈਂ ਤੁਹਾਨੂੰ ਇੱਕ ਗੱਲ ਨੋਟ ਕਰਾ ਦਿਆਂ, ਜਗ੍ਹਾ ਉਹਨਾਂ ਦੀ ਨਹੀਂ ਹੈ, ਇਹਨਾਂ ਬਣਾਉਣ ਦੀਆਂ ਦੁਕਾਨਾਂ ਬਣਾਉਣ ਦਾ ਠੇਕਾ ਲਿੱਤਾ ਹੋਇਆ। ਜਗ੍ਹਾ ਇੱਕ NRI ਦੀ ਜੇ, ਤੁਸਾਂ ਵੀ ਆਪਣੇ ਇੰਟਰਵਿਊ ਚ ਵਿੱਚ ਰੱਖਿਆ, ਇਸ ਗੱਲ ਦਾ ਤੁਹਾਡੇ ਕੋਲ ਪ੍ਰੂਫ ਜੇ।
ਜੀ।
ਜਗ੍ਹਾ ਉਸ ਬੰਦੇ ਦੀ, ਇਹਨਾਂ ਬਣਾਉਣ ਦਾ ਠੇਕਾ ਲਿਆ ਹੋਇਆ ਹੈ।
ਇਹ ਕੰਟਰੈਕਟਰ ਨੇ?
ਹਾਂ, ਬਿਲਕੁਲ, ਬਿਲਕੁਲ।
ਠੀਕ ਹੈ।
ਇਸ ਕਰਕੇ ਇਹ ਐਵੇਂ ਗੁੰਮਰਾਹ ਕੀਤਾ ਜਾ ਰਿਹਾ ਵੀ ਉਹ ਆ ਇਸ ਤਰ੍ਹਾਂ, ਬਿਲਕੁਲ ਗਲਤ ਆ। ਅਸੂਲਾਂ ਦੇ ਜਾਂ ਨਿਯਮਾਂ ਦੇ ਅਨੁਸਾਰ ਕੰਮ ਨਹੀਂ ਹੋ ਰਿਹਾ, ਮਾਰਕੀਟ ਉੱਥੇ ਨਹੀਂ ਬਣ ਸਕਦੀ, ਨਾ ਹੋ ਸਕਦੀ ਹੈ। ਇਹ ਜੇ ਗਲਤ ਕਰਨਗੇ ਤੇ ਆਪ
ਇਹ 'ਚ ਕੰਪਾਊਂਡਿੰਗ ਫੀਸ ਦੇ ਕੇ ਹੋ ਨਹੀਂ ਸਕਦਾ?
ਨਹੀਂ, ਇਹ ਰਾਜੀਨਾਮਾ ਯੋਗ ਨਹੀਂ ਹੈਗਾ ਸਰ, ਰਾਜੀਨਾਮਾ ਯੋਗ ਨਹੀਂ ਹੈ। ਦੁਕਾਨਾਂ ਮਾਰਕੀਟ ਵਾਸਤੇ 10 ਫੁੱਟ ਵਿਹੜਾ ਛੱਡਣਾ ਹੁੰਦਾ, ਅੱਗੋਂ ਬਰਾਂਡਾ ਛੱਡਣਾ ਹੁੰਦਾ।
ਉਹ ਛੱਡਿਆ ਉਹਨਾਂ ਨੇ, ਮੈਂ ਮੌਕਾ ਵੇਖਿਆ ਸੀ ਉਦੋਂ।
ਬਰਾਂਡਾ ਨਹੀਂ, ਤੁਸੀਂ ਹੁਣ ਮੌਕਾ, ਪਿੱਲਰਾਂ ਤੋਂ ਦੁਕਾਨਾਂ ਬਣਨ ਡਈਆਂ ਸਰ, ਤੁਸੀਂ ਫਿਰ ਨਹੀਂ ਤੁਹਾਨੂੰ ਪਤਾ ਇਸ ਗੱਲ ਦਾ। ਅਗਲੇ ਪਾਸੇ ਦਾ ਬੜਾ ਗਲੀ ਜਿਹੜੀ ਉਹ 60 ਫੁੱਟ ਹੋਣੀ ਚਾਹੀਦੀ ਹੈ।
ਪਰ ਉਹ ਉਹਨਾਂ ਦੇ ਮੁਤਾਬਕ ਉਹ ਕਹਿੰਦੇ ਅਸੀਂ ਅੱਗੋਂ ਫਰੰਟ ਛੱਡਿਆ ਜੀ।
ਮੈਂ ਕਹਿੰਦਾ ਨਹੀਂ, ਉਹ ਅਗਲਾ ਫਰੰਟ ਕਰਦੇ ਆ, ਜਿਹੜਾ GT road ਤੇ 16 ਫੁੱਟ ਫਰੰਟ ਛੱਡਾ, ਉਹਦੀ ਗੱਲ ਕਰ ਰਹੇ ਆ। ਹਾਲਾਂਕਿ ਉਹ ਵੀ ਛੱਡਿਆ ਨਹੀਂ ਹਾਲੀ, ਹਾਲੀ ਉਹ ਵਿਖਾਉਣ ਡਿਆ ਛੱਡਿਆ। ਉੱਥੇ ਵੀ ਦੁਕਾਨਾਂ ਬਣ ਗਈਆਂ, ਤੁਸੀਂ ਵੇਖਿਓ ਸਹੀ, ਤੁਸੀਂ ਹੌਲੀ ਹੌਲੀ ਵੇਖਿਓ।
ਪਿੱਲਰ ਖੜ੍ਹੇ ਕਰਕੇ ਛੱਤ ਅੱਗੇ ਤੱਕ ਆ ਜਾਣੀ।
ਹਾਂ, ਆਏਗੀ, ਆਏਗੀ ਸਰ, ਆਏਗੀ, ਆਏਗੀ। ਹਾਲੀ ਤੋਂ ਕਾਰਵਾਈ ਅਸੀਂ ਲੱਗੇ ਆ ਨਾ, ਮਗਰ ਜੋ ਚਿੱਠੀ ਪੱਤਰ ਲਿਖ ਰਹੇ ਆ, ਉਹਦੇ ਕਰਕੇ।
ਤਾਂ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ ਹੈ, ਅਸੂਲਾਂ ਨਾਲ ਜੋ ਬਣਦਾ ਹੈ, ਉਹ ਉਸ ਤਰ੍ਹਾਂ ਕੰਮ ਹੋਣਾ ਚਾਹੀਦਾ ਹੈ। ਇਹ ਤੇ ਨਗਰ ਨਿਗਮ ਦੇ ਨਲਾਇਕ ਅਧਿਕਾਰੀ ਹੈ ਜਿਹੜੇ ਨਹੀਂ ਆਪ ਵੇਖ ਕੇ ਗਲਤ ਕਰਨ ਡਏ, ਡਿਪਾਰਟਮੈਂਟ ਨਾਲ ਧੋਖਾ ਕਰਨ ਡਏ ਆ। ਜਿਹੜੀ ਫੀਸ ਬਣਦੀ ਕਮਰਸ਼ੀਅਲ ਦੀ ਬਣਦੀ ਹੈ, ਉਹ ਕਮਰਸ਼ੀਅਲ ਦੇ ਹਿਸਾਬ ਨਾਲ ਫੀਸ ਜਮ੍ਹਾਂ ਹੋਣੀ ਚਾਹੀਦੀ ਹੈ।
ਨਗਰ ਨਿਗਮ 'ਚ ਕਰਮਚਾਰੀ ਰੋ ਰਹੇ ਆ, ਤਨਖਾਹਾਂ ਟਾਈਮ ਸਿਰ ਨਹੀਂ ਮਿਲ ਰਹੀਆਂ, ਭੁਗਤਾਨ ਟਾਈਮ ਸਿਰ ਨਹੀਂ ਹੋ ਰਹੇ, ਕੂੜਾ ਸ਼ਹਿਰ 'ਚ ਚੁੱਕਿਆ ਨਹੀਂ ਜਾ ਰਿਹਾ, ਕਿਉਂ ਨਹੀਂ ਅਫਸਰ ਇਹ
ਨਗਰ ਨਿਗਮ ਦਾ ਅਧਿਕਾਰੀ ਤਨਖਾਹਾਂ ਤੇ ਹੈ ਕਦੋਂ ਆ, ਮੈਨੂੰ ਦੱਸ ਦਿਓ। ਤਨਖਾਹਾਂ ਤੇ ਹੈ ਕਦੋਂ? ਤਨਖਾਹਾਂ ਤੇ ਉਹ ਵੈਸੇ ਬੈਂਕ 'ਚ ਜਮ੍ਹਾਂ ਕਰਾ ਛੱਡ, ਜਮ੍ਹਾਂ ਕਰਾ ਛੱਡ।
ਆਵੇ ਨਾ ਆਵੇ।
ਖਰਚੇ ਤੇ ਦੂਜੇ ਚੱਲਣ ਡਏ ਆ। ਤੇ ਇਹ ਕਿਹੜਾ ਅਧਿਕਾਰੀ ਹੈ ਜਿਹੜਾ ਤਨਖਾਹ ਤੇ ਬੈਠੇ ਆ?
ਗੱਫੇ ਮੋਟੇ ਹੀ ਆ।
ਬਸ, ਬਸ, ਉਹ ਲੁੱਟ ਲੁੱਟ ਕੇ ਮੈਂ ਕਹਿੰਦਾ ਆਉਣ ਵਾਲੇ ਟਾਈਮ ਤੁਹਾਨੂੰ ਮੈਂ ਦੱਸਦਾ, ਅੰਮ੍ਰਿਤਸਰ ਦਾ ਟੌਪ ਦਾ ਅਫਸਰ, ਟੌਪ ਦਾ ਅਫਸਰ ਕੀ ਕਰਤੂਤਾਂ ਕਰ ਰਿਹਾ, ਸ਼ਰੇਆਮ ਪ੍ਰੂਫਾਂ ਸਹਿਤ ਵਿਖਾਊਂਗਾ ਵੀ ਕਿਸ ਤਰ੍ਹਾਂ ਕਰ ਰਿਹਾ, ਕਿਸ ਤਰ੍ਹਾਂ ਲੁੱਟ ਹੋ ਰਹੀ ਹੈ, ਅੰਮ੍ਰਿਤਸਰ ਦਾ ਪੈਸਾ ਕਿਸ ਤਰ੍ਹਾਂ ਲੁੱਟਿਆ ਜਾ ਰਿਹਾ, ਅੰਮ੍ਰਿਤਸਰ ਦਾ ਟੌਪ ਅਫਸਰ ਖਾ ਰਿਹਾ ਪੈਸੇ। ਇਹ ਕਰਾਂਗਾ।